ਜ਼ੀਰੋ ਨੇ ਜੰਮੂ ਕਸ਼ਮੀਰ ਵਿੱਚ ਅੱਠ ਮਿਸਾਈਲਾਂ ਡੇਗੀਆਂ ਨੇ ਤੇ ਉੱਥੇ ਹੀ ਯੂਐਨ ਨੇ ਭਾਰਤ ਪਾਕਿਸਤਾਨ ਦੇ ਤਣਾਅ ਤੇ ਚਿੰਤਾ ਜਤਾਈ ਹੈ। ਇਸ ਵਕਤ ਦੀ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ। ਯੂਐਨ ਨੇ ਕਿਹਾ ਕਿ ਹਰ ਤਰ੍ਹਾਂ ਦੇ ਅੱਤਵਾਦ ਦੇ ਖਿਲਾਫ ਹੈ ਅਸੀਂ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਨਾਗਰਿਕਾਂ ਤੇ ਹਮਲੇ ਦੇ ਖਿਲਾਫ ਹੈ। ਤਾਂ ਯੂਐਨ ਤੱਕ ਗੱਲ ਪਹੁੰਚ ਚੁੱਕੀ ਹੈ ਹੁਣ, ਜਿੱਥੇ ਉਮੀਦ ਜਤਾਈ ਜਾ ਰਹੀ ਸੀ ਕਿ ਪਾਕਿਸਤਾਨ ਵੱਲੋਂ ਯੂਐਨ ਵਿੱਚ ਮਨੁੱਖਤਾ ਦੀ ਦੁਹਾਈ ਦਿੱਤੀ ਜਾਵੇਗੀ, ਪਰ ਇਸ ਸਮੇਂ ਜੋ ਸਿਚੁਏਸ਼ਨ ਬਣ ਚੁੱਕੀ ਹੈ ਤਾਂ ਯੂਐਨ ਦਾ ਬਿਆਨ ਹੁਣ ਸਾਹਮਣੇ ਆ ਚੁੱਕਿਆ ਹੈ। ਇਸ ਨੂੰ ਲੈ ਕੇ ਯੂਐਨ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਨਾਗਰਿਕਾਂ ਤੇ ਹਮਲਾ ਨਿੰਦਣਯੋਗ ਹੈ ਤੇ ਪਾਕਿਸਤਾਨ ਦੇ ਹਮਲੇ ਦੀ ਕੋਸ਼ਿਸ਼ ਜੋ ਹੈ ਨਾਕਾਮ ਭਾਰਤੀ ਸੈਨਾ ਵੱਲੋਂ ਕੀਤੀ ਜਾ ਰਹੀ ਹੈ। ਬਾਰਾਂ ਥਾਵਾਂ ਤੇ ਹਮਲੇ ਦੀ ਕੋਸ਼ਿਸ਼ ਨੂੰ ਨਾਕਾਮ ਕੀਤਾ ਗਿਆ। ਐਸ ਚਾਰ ਸੌ ਨੇ ਇਸ ਹਮਲੇ ਨੂੰ ਨਾਕਾਮ ਕੀਤਾ। ਪਠਾਨਕੋਟ ਵਿੱਚ ਹਮਲੇ ਨੂੰ ਨਾਕਾਮ ਕੀਤਾ ਗਿਆ ਤੇ ਉੱਥੇ ਹੀ ਸੈਨਾ ਦਾ ਕਹਿਣਾ ਹੈ ਕਈ ਜਿਹੜੇ ਟਿਕਾਣੇ ਨਿਸ਼ਾਨੇ ਤੇ ਸੀ ਅੱਤਵਾਦੀਆਂ ਦੇ, ਤਾਂ ਉਹਨਾਂ ਨੂੰ ਵੀ ਇੱਥੇ ਬਿਲਕੁਲ ਸੇਫ ਕੀਤਾ ਜਾ ਰਿਹਾ ਹੈ। ਤੇ ਪਠਾਨਕੋਟ ਵਿੱਚ ਪਾਕਿਸਤਾਨੀ ਜੈਟ ਨੂੰ ਮਾਰ ਡੇਗਣ ਦੀ ਖਬਰ ਇਸ ਵਕਤ ਸਾਹਮਣੇ ਆ ਰਹੀ ਹੈ। ਜੰਮੂ ਤੇ ਉੱਥੇ ਹੀ ਰਾਜਸਥਾਨ, ਪੰਜਾਬ ਤੇ ਡਰੋਨ ਮਿਸਾਈਲਾਂ ਤੇ ਹਮਲਾ ਕੀਤਾ ਗਿਆ ਐਸ ਚਾਰ ਸੌ ਨੇ, ਜਿਨ੍ਹਾਂ ਨੂੰ ਫਿਰ ਮਾਰ ਡੇਗਿਆ। ਬਾਰਡਰ ਤੇ ਜਿਹੜੇ ਲੋਕ ਨੇ ਉਹ ਬੰਕਰਾਂ ਵਿੱਚ ਸ਼ਿਫਟ ਹੋ ਰਹੇ ਨੇ, ਜਿਸ ਤਰ੍ਹਾਂ ਇਸ ਸਮੇਂ ਹਾਲਾਤ ਬਣੇ ਹੋਏ ਨੇ। ਤੇ ਜੰਮੂ ਕਸ਼ਮੀਰ, ਪੰਜਾਬ ਤੇ ਰਾਜਸਥਾਨ ਵਿੱਚ ਡਰੋਨ ਤੇ ਮਿਜ਼ਾਈਲ ਤੋਂ ਹਮਲੇ ਕੀਤੇ ਗਏ। ਭਾਰਤ ਨੇ ਜਵਾਬੀ ਕਾਰਵਾਈ ਕੀਤੀ। ਡਿਫੈਂਸ ਸਿਸਟਮ ਐਸ ਚਾਰ ਸੌ ਤੋਂ ਡਰੋਨਸ ਮਿਸਾਈਲ ਮਾਰ ਡੇਗੀਆਂ ਗਈਆਂ। ਪਠਾਨਕੋਟ ਦੇ ਵਿੱਚ ਵੀ ਮਾਰ ਡੇਗੀਆਂ ਗਈਆਂ, ਫਾਈਟਰ ਜੈਟ ਨੂੰ ਮਾਰ ਡੇਗਿਆ ਗਿਆ ਹੈ ਤੇ ਉੱਥੇ ਹੀ ਜੰਮੂ ਅਤੇ ਪਠਾਨਕੋਟ ਤੇ ਸੁਸਾਈਡ ਡਰੋਨਸ ਨਾਲ ਹਮਲਾ ਕੀਤਾ ਗਿਆ। ਪਾਕਿਸਤਾਨੀ ਡਰੋਨਸ ਨੇ ਜੰਮੂ ਏਅਰਪੋਰਟ ਤੇ ਉੱਥੇ ਹੀ ਪਠਾਨਕੋਟ ਏਅਰਫੋਰਸ ਸਟੇਸ਼ਨ ਨੂੰ ਨਿਸ਼ਾਨਾ ਬਣਾਇਆ, ਜਿਸ ਨੂੰ ਲੈ ਕੇ ਭਾਰਤੀ ਏਅਰ ਡਿਫੈਂਸ ਸਿਸਟਮ ਨੇ ਨਾਕਾਮ ਕਰ ਦਿੱਤਾ। ਤੇ ਤੰਗਧਾਰ, ਕੇਰਨ, ਜੰਮੂ, ਆਰਐਸਪੁਰਾ, ਅਰਨੀਆ, ਸਾਂਬਾ, ਕਰਨਾਹ, ਅਖਨੂਰ, ਪਠਾਨਕੋਟ, ਪੋਖਰਨ, ਜੈਸਲਮੇਰ, ਇਹ ਉਹ ਇਲਾਕੇ ਨੇ ਜੋ ਸਰਹੱਦ ਤੇ ਪੈਂਦੇ ਨੇ ਤੇ ਇਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਗਿਆਰਾਂ ਥਾਵਾਂ ਤੇ ਭਾਰਤ ਨੇ ਹਮਲੇ ਨੂੰ ਨਾਕਾਮ ਕੀਤਾ ਹੈ। ਪਾਕਿਸਤਾਨ ਦੇ ਵੱਲੋਂ ਆਰਐਸਪੁਰਾ ਸੈਕਟਰ ਵਿੱਚ ਭਾਰੀ ਸ਼ੈਲਿੰਗ ਕੀਤੀ ਗਈ ਤੇ ਉੱਥੇ ਹੀ ਐਲਓਸੀ ਦੇ ਨੇੜੇ ਕੁਪਵਾੜਾ ਤੇ ਉੱਥੇ ਬਾਰਾਮੂਲਾ ਵਿੱਚ ਭਾਰੀ ਫਾਇਰਿੰਗ ਇਸ ਸਮੇਂ ਤੇ ਹੋ ਰਹੀ ਹੈ। ਭਾਰਤੀ ਜਿਹੜੀ ਸੈਨਾ ਉਹ ਜਵਾਬ ਵੀ ਦੇ ਰਹੀ ਹੈ। ਸਤਵਾਰੀ, ਸਾਂਬਾ, ਆਰਐਸਪੁਰਾ ਸੈਕਟਰ ਤੇ ਅਰਨੀਆ ਵਿੱਚ ਅੱਠ ਮਿਸਾਈਲਾਂ ਦਾਗੀਆਂ ਗਈਆਂ। ਪਾਕਿਸਤਾਨ ਵੱਲੋਂ ਹੋ ਰਹੇ ਹਮਲੇ ਨੂੰ ਦੇਖਦੇ ਹੋਏ ਜੰਮੂ ਵਿੱਚ ਸੀਮਾ ਤੇ ਨੇੜੇ ਰਹਿ ਰਹੇ ਲੋਕਾਂ ਨੂੰ ਬੰਕਰ ਵਿੱਚ ਲਿਜਾਇਆ ਗਿਆ। ਪੂਰੇ ਕਸ਼ਮੀਰ ਵਿੱਚ ਬਿਜਲੀ ਬੰਦ ਕਰ ਦਿੱਤੀ ਗਈ। ਹਾਲਾਂਕਿ ਜੰਮੂ ਵਿੱਚ ਇਸ ਸਮੇਂ ਬਿਜਲੀ ਬਹਾਲ ਕਰ ਦਿੱਤੀ ਗਈ ਹੈ। ਤੁਹਾਡੇ ਇਲਾਕੇ ਵਿੱਚ ਕੀ ਬਿਜਲੀ ਬਹਾਲ ਕਰ ਦਿੱਤੀ ਗਈ ਹੈ? ਕਮੈਂਟ ਰਾਹੀਂ ਜ਼ਰੂਰ ਦੱਸੋ। ਬਲੈਕਆਊਟ ਵੀ ਕੀਤਾ ਗਿਆ ਹੈ ਤੇ ਤੁਸੀਂ ਇਸ ਸਮੇਂ ਤੇ ਕਿਵੇਂ ਇਸ ਤਰ੍ਹਾਂ ਦੀ ਜੇਕਰ ਮੁਸ਼ਕਲ ਆਉਂਦੀ ਹੈ ਤੁਹਾਡੇ ਸਾਹਮਣੇ, ਕਿਵੇਂ ਨਜਿੱਠ ਰਹੇ ਹੋ, ਪ੍ਰਸ਼ਾਸਨ ਦਾ ਸਾਥ ਕਿਵੇਂ ਦੇ ਰਹੇ ਹੋ, ਕਮੈਂਟ ਰਾਹੀਂ ਜ਼ਰੂਰ ਦੱਸੋ। ਤੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਚੰਡੀਗੜ੍ਹ, ਮੋਹਾਲੀ, ਜਲੰਧਰ, ਅੰਮ੍ਰਿਤਸਰ, ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ ਤੇ ਤਰਨਤਾਰਨ ਦੇ ਵਿੱਚ ਅਟੈਕ ਦੇ ਇੱਥੇ ਚਾਂਸਸ ਸੀ, ਤਾਂ ਇੱਥੇ ਬਲੈਕਆਊਟ ਕੀਤਾ ਗਿਆ। ਜ਼ਿਆਦਾਤਰ ਥਾਵਾਂ ਤੋਂ ਆਵਾਜ਼ਾਂ ਵੀ ਸੁਣੀਆਂ ਗਈਆਂ, ਧਮਾਕੇ ਦੀਆਂ ਆਵਾਜ਼ਾਂ ਸੁਣੀਆਂ ਗਈਆਂ। ਉੱਥੇ ਗੁਜਰਾਤ ਦੇ ਭੁਜ, ਕੱਛ ਤੇ ਪਾਟਨ ਦੇ ਵਿੱਚ ਦੇਖਿਆ ਗਿਆ ਕਿ ਇਹਨਾਂ ਤਿੰਨੇ ਥਾਵਾਂ ਤੇ ਬਲੈਕ ਆਊਟ ਕੀਤਾ ਗਿਆ। ਆਪਰੇਸ਼ਨ ਸਿੰਦੂਰ ਦੇ ਅਗਲੇ ਦਿਨ ਤੋਂ ਹੀ ਦੇਖਿਆ ਜਾ ਰਿਹਾ ਕਿ ਪਾਕਿਸਤਾਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਕਈ ਜਿਹੜੇ ਫੌਜੀਆਂ ਦੇ ਟਿਕਾਣੇ ਨੇ, ਉਹਨਾਂ ਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ। ਜਵਾਬੀ ਕਾਰਵਾਈ ਵਿੱਚ ਭਾਰਤ ਨੇ ਪਾਕਿਸਤਾਨ ਦਾ ਏਅਰ ਡਿਫੈਂਸ ਸਿਸਟਮ ਤਬਾਹ ਕਰ ਦਿਆ। ਇਸ ਲਈ ਇਜ਼ਰਾਈਲ ਤੋਂ ਮਿਲੇ ਹਾਰਪੀ ਡਰੋਨ ਦਾ ਵਰਤੋਂ ਕੀਤੀ ਗਈ। ਰੱਖਿਆ ਮੰਤਰਾਲੇ ਨੇ ਦੱਸਿਆ ਕਿ ਪਾਕਿਸਤਾਨ ਨੇ ਉੱਤਰ ਤੇ ਪੱਛਮ ਭਾਰਤ ਦੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਅਵੰਤੀਪੁਰਾ, ਸ਼੍ਰੀਨਗਰ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ, ਚੰਡੀਗੜ੍ਹ, ਨਾਲ ਫਲੋਦੀ ਤੇ ਉੱਤਰਲਾਈ ਤੇ ਉੱਥੇ ਹੀ ਭੁਜ ਵਿੱਚ ਡਰੋਨਸ ਤੇ ਮਿਸਾਈਲਾਂ ਦਾਗੀਆਂ ਗਈਆਂ, ਜਿਨ੍ਹਾਂ ਨੂੰ ਨਾਕਾਮ ਕੀਤਾ ਗਿਆ। ਬੀਐਸਐਫ ਨੇ ਘੁਸਪੈਠ ਕਰਨ ਦੀ ਕੋਸ਼ਿਸ਼ ਨਾਕਾਮ ਕਰ ਦਿੱਤੀ ਹੈ। ਜੰਮੂ ਕਸ਼ਮੀਰ ਦੇ ਸਾਂਬਾ ਤੋਂ ਇਹ ਅਪਡੇਟ ਸਾਹਮਣੇ ਆ ਰਿਹਾ ਹੈ, ਜਿੱਥੇ ਬੀਐਸਐਫ ਨੇ ਕੋਸ਼ਿਸ਼ ਨਾਕਾਮ ਕਰ ਦਿੱਤੀ ਹੈ ਤੇ ਹੁਣ ਇਹ ਜੋ ਬਿਆਨ ਸਾਹਮਣੇ ਆ ਰਹੇ ਨੇ, ਉਸ ਦਾ ਜਵਾਬ ਭਾਰਤ ਵੱਲੋਂ ਵੀ ਦਿੱਤਾ ਜਾ ਰਿਹਾ। ਬਾਰਾਮੂਲਾ ਸੈਕਟਰ ਦੇ ਉਰੀ ਇਲਾਕੇ ਵਿੱਚ ਗੋਲੀਬਾਰੀ ਹੋਈ ਹੈ। ਇਹ ਵੀ ਅਪਡੇਟ ਇਸ ਵਕਤ ਦਾ ਸਾਹਮਣੇ ਆ ਰਿਹਾ ਹੈ। ਉਰੀ ਵਿੱਚ ਗੋਲੀਬਾਰੀ ਹੋਈ ਹੈ। ਇਸ ਤੋਂ ਪਹਿਲਾਂ ਦੇਖਿਆ ਗਿਆ ਸੀ ਉਰੀ ਅਟੈਕ ਹੋਇਆ ਸੀ, ਜਿਸ ਤੋਂ ਬਾਅਦ ਭਾਰਤ ਵੱਲੋਂ ਸਰਜੀਕਲ ਸਟ੍ਰਾਈਕ ਕੀਤੀ ਗਈ ਸੀ, ਵਾਟਰ ਸਟ੍ਰਾਈਕ ਤੱਕ ਕਰ ਦਿੱਤੀ ਗਈ ਹੈ ਤੇ ਇਸ ਤੋਂ ਇਲਾਵਾ ਹੁਣ ਜਿਹੜੀ ਸਟ੍ਰਾਈਕ ਕੀਤੀ ਗਈ, ਆਪਰੇਸ਼ਨ ਸਿੰਦੂਰ ਚੱਲ ਰਿਹਾ ਹੈ ਤੇ ਭਾਰਤ ਨੇ ਪਾਕਿਸਤਾਨੀ ਜੈਟ ਨੂੰ ਮਾਰ ਡੇਗਿਆ। ਤੇ ਉੱਥੇ ਹੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬਾਰਡਰ ਦੀ ਸਥਿਤੀ ਦਾ ਜਾਇਜ਼ਾ ਲਿਆ, ਜੋ ਸੂਬੇ ਸਰਹੱਦ ਤੇ ਪੈਂਦੇ ਨੇ ਉਹਨਾਂ ਦੇ ਡੀਜੀਪੀਜ਼ ਨਾਲ ਗੱਲਬਾਤ ਕੀਤੀ, ਜਾਇਜ਼ਾ ਲਿਆ, ਇਸ ਸਮੇਂ ਦੀ ਕੀ ਸਥਿਤੀ ਹੈ ਇਹ ਵੀ ਜਾਣੀ, ਤਿਆਰੀਆਂ ਕਿਸ ਤਰ੍ਹਾਂ ਦੀ ਚੱਲ ਰਹੀ ਹੈ ਇਹ ਵੀ ਜਾਣੀ ਤੇ ਉੱਥੇ ਹੀ ਸੀਆਈਐਸਐਫ ਦੇ ਡਾਇਰੈਕਟਰ ਨਾਲ ਵੀ ਗੱਲਬਾਤ ਕੀਤੀ, ਕਿਉਂਕਿ ਹਵਾਈ ਅੱਡਿਆਂ ਤੇ ਸੁਰੱਖਿਆ ਬਹੁਤ ਜ਼ਰੂਰੀ ਹੋ ਜਾਂਦੀ ਹੈ। ਅਕਸਰ ਦੇਖਿਆ ਜਾਂਦਾ ਹੈ ਇਸ ਸਮੇਂ ਤੇ ਹਵਾਈ ਅੱਡੇ ਜਾਂ ਫਿਰ ਏਅਰ ਬੇਸ ਹੁੰਦੇ, ਉਹਨਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ। ਤੇ ਏਅਰ ਇੰਡੀਆ ਨੇ ਇੱਕ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ ਕਿ ਜਿਹੜੇ ਪੈਸੇਂਜਰਸ ਹੈ ਡਿਪਾਰਚਰ ਟਾਈਮ ਤੋਂ ਤਿੰਨ ਘੰਟੇ ਪਹਿਲਾਂ ਏਅਰਪੋਰਟ ਪਹੁੰਚਣ ਤੇ ਡਿਪਾਰਚਰ ਦੇ ਪਚੱਤਰ ਮਿੰਟ ਪਹਿਲਾਂ ਚੈੱਕ ਇਨ ਬੰਦ ਹੋ ਜਾਵੇਗਾ। ਇਹ ਵੱਡੀ ਖਬਰ ਹੈ ਇਸ ਸਮੇਂ ਦੀ। ਏਅਰ ਇੰਡੀਆ ਐਕਟ ਦੇ ਐਕਸ ਤੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪੈਸੇਂਜਰ ਡਿਪਾਰਚਰ ਟਾਈਮ ਤੋਂ ਕਰੀਬ ਤਿੰਨ ਘੰਟੇ ਪਹਿਲਾਂ ਏਅਰਪੋਰਟ ਪਹੁੰਚਣ ਤੇ ਡਿਪਾਰਚਰ ਦੇ ਪਚੱਤਰ ਮਿੰਟ ਪਹਿਲਾਂ ਚੈੱਕ ਇਨ ਬੰਦ ਹੋ ਜਾਵੇਗਾ। ਬਾਰਡਰ ਤੇ ਰਹਿ ਰਹੇ ਲੋਕਾਂ ਵੱਲੋਂ ਬੰਕਰ ਵਿੱਚ ਸ਼ਿਫਟਿੰਗ ਕੀਤੀ ਜਾ ਰਹੀ ਹੈ, ਜੋ ਪਾਕਿਸਤਾਨ ਵਾਲੀ ਸਾਈਡ।